ਬੜੇ ਮਿਲੀਅਨ ਬਿਲੀਅਨ ਲੋਕ ਤੁਰੇ ਫਿਰਦੇ ਨੇ ਇੱਥੇ, ਬੜੇ ਬੜੇ ਧਨਾਢ ਲੋਕ ਤੁਰੇ ਫਿਰਦੇ ਨੇ। ਕੀ ਸੱਚਮੁੱਚ ਉਹਨਾਂ ਨੇ ਸਾਰਾ ਖਾਣ ਲਈ ਜੋੜਿਆ? ਗੁਰੂ ਕੀ ਬਾਣੀ ਦਾ ਸ਼ਬਦ ਗੁਰੂ ਪਿਆਰੇ ਗਾਇਨ ਕਰ ਰਹੇ ਸੀ, ਉਸ ਸ਼ਬਦ ਦੀਆਂ ਆਰੰਭਕ ਪੰਕਤੀਆਂ ਨੇ ਬੜੀਆਂ ਕਮਾਲ ਦੀਆਂ। ਵਣਜ ਕਰੋ ਵਣਜਾਰਿਓ ਵਖਰ ਲਿਹੋ ਸੰਭਾਲ। ਮਹਾਰਾਜ ਨੇ ਵਪਾਰ ਕਰਨ ਦਾ ਤਰੀਕਾ ਦੱਸਿਆ, ਵਣਜ ਕਰਨ ਦਾ ਤਰੀਕਾ ਦੱਸਿਆ। ਕਹਿੰਦੇ ਵਣਜ ਕਰੋ ਵਣਜਾਰਿਓ, ਸੰਸਾਰ ਵਿੱਚ ਵਣਜ ਕਰਨ ਆਏ ਜੀਵ, ਤੂੰ ਵਣਜ ਕਰਨਾ ਕਿਹੜੀ ਚੀਜ਼ ਦਾ? ਵਖਰ। ਵਖਰ ਦਾ ਅਰਥ ਹੁੰਦਾ ਵਸਤੂ। ਉਹ ਨਾਮ ਦੀ ਕੀਮਤੀ ਵਸਤੂ ਨੂੰ ਸੰਭਾਲ ਕੇ ਰੱਖ ਜਿਸ ਚੀਜ਼ ਦਾ ਤੂੰ ਵਣਜ ਕਰਨ ਵਾਸਤੇ ਆਇਆ। ਵਖਰ ਲਿਓ ਸੰਭਾਲ, ਤੈਸੀ ਵਸਤ ਵਸਾਈਐ ਜੈਸੀ ਨਿਭੈ ਨਾਲ। ਉਸ ਵਸਤੂ ਦਾ ਵਪਾਰ ਕਰੀ ਜਿਹੜੀ ਤੇਰੇ ਜੀਵਨ 'ਚ ਨਾਲ ਨਿਭਣ ਵਾਲੀ ਹੈ। ਜਿਹੜੀ ਚੀਜ਼ ਨਾਲ ਨਿਭਣ ਵਾਲੀ ਹੈ ਉਹਦਾ ਵਪਾਰ ਕਰੀ, ਬਾਕੀ ਸਭ ਕੁਝ ਤਿਆਗ ਦੇ, ਸਭ ਕੁਝ ਛੱਡ ਦੇ। ਉਸ ਵਸਤੂ ਦਾ ਵਪਾਰ ਕਰ, ਕਾਮ ਦਾ ਨਾ ਵਪਾਰ ਕਰ, ਕ੍ਰੋਧ ਦਾ ਨਾ, ਹੰਕਾਰ ਦਾ ਨਾ, ਲੋਭ ਦਾ ਨਾ, ਆਸਾ ਤ੍ਰਿਸ਼ਨਾ ਦਾ ਵਪਾਰ ਨਾ ਕਰ। ਵਪਾਰ ਕਰਨਾ ਤੇ ਤੈਸੀ ਵਸਤ ਵਸਾਈਐ ਜੈਸੀ ਨਿਭੈ ਨਾਲ। ਜਿਹੜੀ ਆਪਾਂ ਗੱਡੀ ਦੇ ਵਿੱਚ ਪੈਟਰੋਲ ਪੈਂਦਾ ਹੋਵੇ ਤੇ ਉਹਦੇ ਵਿੱਚ ਡੀਜ਼ਲ ਪਾ ਦਈਏ, ਗੱਡੀ ਡੀਜ਼ਲ ਵਾਲੀ ਹੋਵੇ ਤੇ ਮਿੱਟੀ ਦਾ ਤੇਲ ਪਾ ਦਈਏ, ਤੇ ਜਿਵੇਂ ਸਟੋਵ ਮਿੱਟੀ ਦੇ ਤੇਲ ਤੇ ਚੱਲਦੇ ਹੁੰਦੇ ਸੀ ਨਾ ਪਹਿਲਾਂ, ਤੇ ਸਟੋਵ ਦੇ ਵਿੱਚ ਪਾਣੀ ਪਾ ਦਈਏ, ਆਖੀਏ ਵੀ ਇਹ ਤੇਲ ਦੀ ਜਗ੍ਹਾ ਪਾਣੀ ਨਾਲ ਚੱਲੇਗਾ, ਚੱਲੇਗਾ ਭਲਾ? ਰੁਕ ਜਾਏਗਾ, ਅੱਗ ਹੀ ਨਹੀਂ ਬਲਣੀ। ਪੈਟਰੋਲ ਵਾਲੀ ਗੱਡੀ ਡੀਜ਼ਲ ਤੇ ਨਹੀਂ ਚੱਲੇਗੀ, ਚੱਲੇਗੀ ਖਰਾਬ ਹੋ ਜਾਏਗੀ। ਦੇਖਣ ਵਾਲਾ ਆਖੇਗਾ ਵੀ ਸਟਾਰਟ ਹੋ ਗਈ ਹੈ, ਚੱਲੇਗੀ, ਖਰਾਬ ਹੋ ਜਾਏਗੀ, ਇੰਜਨ ਹੀ ਬਲੌਕ ਹੋ ਜਾਏਗਾ ਸਾਰਾ ਉਹਦਾ। ਇਉਂ ਜਿਹੜੇ ਜੀਵਨ ਦੀ ਗੱਡੀ ਗੁਣਾਂ ਨਾਲ ਚੱਲਣੀ ਸੀ, ਉੱਥੇ ਅਵਗਣ ਇਕੱਠੇ ਕਰਕੇ ਬੈਠਾ, ਇਹਦੇ ਵਿੱਚ ਪਾ ਕੀ ਰਿਹਾ ਅਵਗਣ? ਅਵਗਣਾਂ ਨਾਲ ਥੋੜ੍ਹੀ ਇਹ ਗੱਡੀ ਚੱਲਣੀ। ਇਹ ਜ਼ਿੰਦਗੀ ਦੀ ਗੱਡੀ ਗੁਣਾਂ ਨਾਲ ਚੱਲਣ ਵਾਲੀ ਸੀ। ਜੀਵਨ ਰੂਪ ਗੱਡੀ ਇਮਾਨਦਾਰੀ ਤੇ ਸਹਿਣਸ਼ੀਲਤਾ ਨਾਲ ਚੱਲਣ ਵਾਲੀ ਸੀ। ਇਹ ਗੱਡੀ ਤਾਂ ਨਹੀਂ ਚੱਲ ਰਹੀ ਕਿਉਂਕਿ ਇਹਦੇ ਵਿੱਚ ਤੂੰ ਪਾ ਕੁਝ ਹੋਰ ਰਿਹਾ, ਮਨ ਦਾ ਭੋਜਨ ਕੁਝ ਹੋਰ ਸੀ, ਪਰ ਦੇ ਇਹਨੂੰ ਕੁਝ ਤੂੰ ਹੋਰ ਰਿਹਾ। ਸਿਆਣੇ ਡਾਕਟਰ ਜਦੋਂ ਗੱਲ ਕਰਦੇ ਨੇ, ਉਹ ਕਹਿੰਦੇ ਅੱਜ ਕੱਲ੍ਹ ਦੇ ਬੱਚੇ ਨਾ ਸਰੀਰਕ ਪੱਖੋਂ ਗਰੋਥ ਨਹੀਂ ਕਰ ਰਹੇ, ਕਮਜ਼ੋਰ ਨੇ, ਇੰਨੇ ਸਟਰੋਂਗ ਨਹੀਂ ਹੈ ਸਰੀਰਕ ਪੱਖੋਂ। ਕਿਉਂ? ਕਾਰਨ ਕੀ ਹੈ? ਉਹਨਾਂ ਦੇ ਸਰੀਰ ਦੀ ਖੁਰਾਕ ਬਦਲ ਗਈ ਹੈ। ਤੇ ਮਨ ਦੀ ਆਪਾਂ ਹਾਲਤ ਪੁੱਛੀਏ, ਮਨ ਕਮਜ਼ੋਰ ਕਿਉਂ ਹੁੰਦਾ ਹੈ? ਮਨ ਦੀ ਵੀ ਖੁਰਾਕ ਬਦਲੀ ਤਾਂ ਹੀ ਤਾਂ ਕਮਜ਼ੋਰ ਹੋ ਰਿਹਾ।
ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਬੰਦੇ ਨੂੰ ਸਭ ਤੋਂ ਵੱਧ ਯਾਦ ਰਹਿਣ ਵਾਲੀ ਗੱਲ ਇਹ ਹੈ, ਮੈਂ ਖਾਧਾ ਨਹੀਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਪੁੱਛ ਲਿਓ ਬੰਦੇ ਨੂੰ, ਕਈ ਗੱਲਾਂ ਭੁੱਲ ਜਾਣਗੀਆਂ, ਨਹੀਂ ਉਹਨੂੰ ਭੁੱਲੇਗੀ ਤੇ ਉਹਨੂੰ ਇਹ ਗੱਲ ਨਹੀਂ ਭੁੱਲੇਗੀ, ਘਰੇ ਆ ਕੇ ਵੀ ਰੋਹਬ ਮਾਰੇਗਾ, ਮੈਂ ਤੇ ਸਵੇਰ ਦੀ ਰੋਟੀ ਨਹੀਂ ਖਾਧੀ। ਇਹਦਾ ਅਰਥ ਬੰਦੇ ਨੂੰ ਯਾਦ ਹੈ ਖਾਣਾ। ਤੇ ਮਹਾਰਾਜ ਦੀ ਬਾਣੀ ਵਿੱਚ ਨਾ ਬੜਾ ਕੀਮਤੀ ਬਚਨ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਆਹ ਚੀਜ਼ਾਂ ਯਾਦ ਨੇ ਕੁਝ ਇਹਨੂੰ ਬੰਦੇ ਨੂੰ। ਖਾਣਾ ਵੀ ਯਾਦ ਹੈ, ਹੱਸਣ ਦਾ ਕੋਈ ਟਾਈਮ ਥੋੜ੍ਹੀ ਹੁੰਦਾ ਇਹਦਾ ਭਲਾ। ਕਿਸੇ ਤੇ ਕਮੈਂਟ ਕਰਕੇ ਹੱਸ ਪਵੇ, ਕਿਸੇ ਦੀ ਚੁਗਲੀ ਕਰਕੇ ਹੱਸਣ ਦਾ ਵੀ ਇਹਦਾ ਕੋਈ ਵਕਤ ਨਹੀਂ ਕਦੋਂ ਹੱਸ ਪਏ। ਹੱਸਣ ਦਾ ਕੋਈ ਵਕਤ ਨਹੀਂ ਹੈ ਬੰਦੇ ਦਾ, ਜਦੋਂ ਮਰਜ਼ੀ ਹੱਸਦਾ ਹੈ, ਆਪਣੀ ਮਰਜ਼ੀ ਨਾਲ ਹੱਸ ਪੈਂਦਾ ਹੈ। ਖਾਣਾ ਵੀ ਨਹੀਂ ਭੁੱਲਦਾ ਤੇ ਹੱਸਣਾ ਵੀ ਨਹੀਂ ਭੁੱਲਦਾ। ਖਾਣਾ ਪੀਣਾ ਹੱਸਣਾ ਤੇ ਸੌਣਾ ਵੀ ਨਹੀਂ ਭੁੱਲਦਾ। ਦੇਖਿਓ ਤੁਸੀਂ ਟਾਈਮ ਟੇਬਲ ਬਣਿਆ ਹੁੰਦਾ, ਸਵੇਰੇ ਕੰਮ ਤੇ ਜਾਣਾ ਭਾਈ ਜਾ ਕੇ ਆਰਾਮ ਕਰੀਏ, ਸੌਣਾ ਵੀ ਨਹੀਂ ਬੰਦੇ ਨੂੰ ਭੁੱਲਦਾ।